ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਬਣਾਉਣ ਦੇ ਮਾਮਲੇ ਨੂੰ ਸੁਲਝਾਉਣ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਕਿ ਇਸ ਵੇਲੇ ਕੁਰੂਕਸ਼ੇਤਰ ਇਹ ਲੋਕ ਪਹੁੰਚ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਇੱਕ ਮੀਟਿੰਗ ਖਤਮ ਹੋ ਚੁੱਕੀ ਹੈ। 10 ਮੈਂਬਰੀ ਕਮੇਟੀ ਦੀ ਸਿੱਖ ਪ੍ਰਤੀਨਿਧੀਆਂ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਕਮੇਟੀ ਅੱਜ ਕੁਰੂਕਸ਼ੇਤਰ ਜਾ ਕੇ ਸਿੱਖ ਪ੍ਰਤੀਨਿਧੀਆਂ ਦੇ ਨਾਲ ਗੱਲਬਾਤ ਇਹਨਾਂ ਨੇ ਕਰਨੀ ਸੀ, ਪਰ ਹਾਲੇ ਤੱਕ ਇਸ ਮੀਟਿੰਗ ਦੇ ਵਿੱਚ ਇਹ ਆਗੂ ਨਹੀਂ ਪਹੁੰਚੇ। ਇਸ ਤੋਂ ਪਹਿਲਾਂ 4 ਦਿਨਾਂ ਦਾ ਸਮਾਂ ਮੰਗਿਆ ਗਿਆ ਸੀ, ਪਰ ਅੱਜ ਵੀ ਆਪਣੇ ਰੁਝੇਵਿਆਂ ਦੇ ਚਲਦੇ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋਏ ਸਨ। ਤੇ ਤੁਹਾਨੂੰ ਦੱਸ ਦਈਏ, ਝੀਂਡਾ ਗਰੁੱਪ ਵੱਲੋਂ ਲਗਾਤਾਰ ਹਰਿਆਣਾ ਦੇ ਵਿੱਚ ਐਸਜੀਪੀਸੀ, ਵੱਖਰੀ ਐਸਜੀਪੀਸੀ ਬਣਾਉਣ ਦੀ ਮੰਗ ਲੰਮੇ ਚਿਰ ਤੋਂ ਕੀਤੀ ਜਾ ਰਹੀ ਹੈ। ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ, 10 ਮੈਂਬਰਾਂ ਦੀ ਇੱਕ ਕਮੇਟੀ ਬਣਾਈ ਗਈ ਹੈ। ਹਾਲਾਂਕਿ 5 ਆਗੂਆਂ ਨੂੰ ਇਸ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ ਸੀ, ਪਰ ਆਪਣੇ ਰੁਝੇਵਿਆਂ ਦੇ ਚਲਦੇ ਅੱਜ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋ ਸਕੇ ਨੇ। ਹਰਿਆਣਾ ਦੇ ਵਿੱਚ ਐਸਜੀਪੀਸੀ ਮਾਮਲਾ ਜੋ ਕਿ ਲਗਾਤਾਰ ਇਨੀ ਦਿਨੀ ਭਖਦਾ ਜਾ ਰਿਹਾ। ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਬਣਾਉਣ ਦੇ ਮਾਮਲੇ ਤੇ ਅੱਜ ਅਕਾਲ ਤਖਤ ਸਾਹਿਬ ਵਿਖੇ ਬੁਲਾਏ ਗਏ ਹਰਿਆਣਾ ਦੇ ਸਿੱਖ ਆਗੂ ਜਗਦੀਸ਼ ਝੀਂਡਾ ਸਮੇਤ ਹੋਰ ਆਗੂ ਪੇਸ਼ ਨਹੀਂ ਹੋਏ ਸਨ। ਹਾਲਾਂਕਿ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਏ ਤਾਂ ਇਹਨਾਂ ਨੇ 4 ਦਿਨ ਦਾ ਸਮਾਂ ਮੰਗਿਆ ਸੀ, ਪਰ ਅੱਜ ਵੀ ਇਹ ਪੇਸ਼ ਨਹੀਂ ਹੋਏ। 10 ਮੈਂਬਰੀ ਕਮੇਟੀ ਦੀ ਮੀਟਿੰਗ ਜਿਹੜੀ ਚੱਲ ਰਹੀ ਸੀ ਉਹ ਫਿਲਹਾਲ ਖਤਮ ਹੋ ਗਈ ਹੈ ਤੇ ਹੁਣ ਇਸ ਮਸਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਵੱਲੋਂ 10 ਮੈਂਬਰੀ ਕਮੇਟੀ ਗਠਨ ਕੀਤੀ ਗਈ ਹੈ। ਤੇ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਦੀ ਮੰਗ ਨੂੰ ਲੈ ਕੇ ਝੀਂਡਾ ਗਰੁੱਪ ਪਿਛਲੇ ਕਾਫੀ ਚਿਰ ਤੋਂ ਸਰਗਰਮ ਰਿਹਾ ਹੈ ਤੇ ਐਸਜੀਪੀਸੀ ਦੇ ਹਰਿਆਣਾ ਦੇ ਕਈ ਮੈਂਬਰ ਵੀ ਝੀਂਡਾ ਦੇ ਹੱਕ ਦੇ ਵਿੱਚ ਹੁਣ ਤੱਕ ਆਵਾਜ਼ ਬੁਲੰਦ ਕਰ ਚੁੱਕੇ ਨੇ। ਸਾਡੇ ਸੰਵਾਦਦਾਤਾ ਹਰਸ਼ਰਨ ਕੌਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਈ ਹੈ। ਹਰਸ਼ਰਨ, ਇਸ ਬੈਠਕ ਦੇ ਵਿੱਚ ਕੀ ਕੁਝ ਅਹਿਮ ਰਿਹਾ?
ਜੀ ਸ਼ਗੁਫਤਾ, ਮੈਂ ਦੱਸਣਾ ਚਾਹਾਂਗੀ, ਇਹ ਬੈਠਕ 11 ਵਜੇ ਸ਼ੁਰੂ ਹੋਈ ਸੀ। ਇਹਦਾ ਮੁੱਖ ਮੁੱਦਾ ਸੀ ਜਿਹੜਾ ਉਹ ਸੀ ਜਿਹੜੇ ਕੱਲ੍ਹ 5 ਮੈਂਬਰ ਸੀਗੇ, Jagdish Singh Jhinda, ਦੀਦਾਰ ਸਿੰਘ ਨਲਵੀ ਸਮੇਤ ਚੱਠਾ ਸਮੇਤ ਜਿਹੜੇ 5 ਮੈਂਬਰਾਂ ਨੂੰ ਤਲਬ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਵਿਖੇ, ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਉਹ ਹੁਣ ਤੱਕ ਵੀ ਅਕਾਲ ਉੱਥੇ ਉਹਨਾਂ ਦੇ ਸਾਹਮਣੇ 10 ਮੈਂਬਰੀ ਕਮੇਟੀ ਦੇ ਸਾਹਮਣੇ ਨਹੀਂ ਆਏ ਹੈਗੇ। ਤਾਂ ਮੇਨ ਮੁੱਦਾ ਜਿਹੜਾ ਇਹੀ ਸੀਗਾ ਤੇ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ ਇਸ ਬਾਰੇ ਹਜੇ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆ ਪਾਇਆ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਬਸ ਇਹੀ ਪਤਾ ਲੱਗ ਸਕਿਆ ਕਿ ਉਹ ਮੈਂਬਰ ਨੇ ਜਿਹੜੀ ਉਹ ਕਮੇਟੀ ਦੇ ਸਾਹਮਣੇ ਹਾਲੇ ਤੱਕ ਪੇਸ਼ ਨਹੀਂ ਹੋਏ। ਤਾਂ ਇਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਪੂਰਾ ਜਿਹੜਾ ਮਾਮਲਾ ਹੈਗਾ ਧਾਰਮਿਕ ਨਹੀਂ, ਸਿਆਸੀ ਰੰਗ ਜਿਹੜਾ ਫੜ ਚੁੱਕਿਆ। ਕਿਤੇ ਨਾ ਕਿਤੇ ਸਰਕਾਰ ਹੈ ਜਿਹੜੀ ਹੁੱਡਾ ਸਰਕਾਰ ਹੈ, ਉਹ ਦਬਾਅ ਪਾ ਰਹੀ ਹੋਏਗੀ ਇਹਨਾਂ ਮੈਂਬਰਾਂ ਤੇ ਬਿਲਕੁਲ, ਕਿਉਂਕਿ ਹਰਿਆਣਾ ਕੁਰੂਕਸ਼ੇਤਰ ਦੇ ਵਿੱਚ ਇਹ ਮੀਟਿੰਗ ਹੋਈ ਹੈ ਅੱਜ, ਉੱਥੇ ਵੀ ਅੱਜ ਇਹ ਮੈਂਬਰ ਨਹੀਂ ਪਹੁੰਚੇ। ਤਾਂ ਇਸ ਤੋਂ ਸਾਫ਼ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਹ ਪੂਰਾ ਦਬਾਅ ਬਣਾ ਰਹੀ ਹੈ ਵੱਖਰੀ ਕਮੇਟੀ ਦੇ ਹੱਕ ਵਿੱਚ ਜਿਹੜੇ ਮੈਂਬਰ ਨੇ, ਤਾਂ ਕਿ 6 ਜੁਲਾਈ ਦਾ ਦਿਨ ਹੈ ਜਿਹੜਾ ਉਹ ਲੰਘ ਜਾਵੇ, ਉਹ ਹਰਿਆਣਾ ਦੀ ਵੱਖਰੀ ਕਮੇਟੀ ਦਾ ਐਲਾਨ ਕਰ ਦੇਣ। ਉਸ ਤੋਂ ਬਾਅਦ ਚਾਹੇ ਮੈਂਬਰ ਅਕਾਲ ਤਖਤ ਸਾਹਿਬ, ਕਿਉਂਕਿ ਇਹਨਾਂ ਨੇ 8 ਜੂਨ ਦਾ ਜਿਹੜਾ ਸਮਾਂ ਮੰਗਿਆ, 5 ਦਿਨ ਤੋਂ ਬਾਅਦ ਦਾ ਸਮਾਂ ਕੱਲ੍ਹ ਮੰਗਿਆ ਸੀ ਕਿ 5 ਦਿਨ ਦਾ ਸਾਨੂੰ ਹੋਰ ਸਮਾਂ ਦਿੱਤਾ ਜਾਵੇ, ਫਿਰ ਅਸੀਂ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਵਾਂਗੇ। ਤਾਂ ਮੇਨ ਜਿਹੜਾ ਇਹੀ ਨਿਕਲ ਕੇ ਸਾਹਮਣੇ ਆ ਰਿਹਾ ਕਿ ਪੂਰੀ ਸਰਕਾਰ ਹੈ ਜਿਹੜੀ ਇਹਨਾਂ ਤੇ ਸਿਆਸੀ ਦਬਾਅ ਪਾ ਰਹੀ ਹੈ ਕਿ ਇਹ SGPC ਦੇ ਮੈਂਬਰਾਂ ਨਾਲ ਨਾ ਮਿਲ ਸਕਣ।